ਆ
ਵਿਰਾਸਤੀ ਸ਼ੀਸ਼ ਮਹਿਲ ਵਿਖੇ sarasmela ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ, ਜਿੱਥੇ ਵੱਖ-ਵੱਖ ਕਲਾਕਾਰਾਂ ਦੇ ਵੱਲੋਂ ਖੂਬ ਰੌਣਕਾਂ ਲਾਈਆਂ ਜਾ ਰਹੀਆਂ ਨੇ। ਬੀਤੇ ਦਿਨੀ punjabi ਗਾਇਕ Ranjit Bawa ਸਰਸ ਮੇਲੇ ਦੇ ਵਿੱਚ ਪਰਫਾਰਮ ਕਰਨ ਦੇ ਲਈ ਪਹੁੰਚੇ ਹੋਏ ਸਨ। ਉਹਨਾਂ ਦਾ ਸ਼ੋਅ ਦੇਖਣ ਦੇ ਲਈ ਕਾਫੀ ਭੀੜ ਜਮ੍ਹਾਂ ਹੋ ਗਈ, ਜਿਸ ਤੋਂ ਬਾਅਦ ਸ਼ੋਅ ਦੇਖਣ ਆਏ ਲੋਕਾਂ ਤੇ ਲਾਠੀ ਚਾਰਜ ਕੀਤਾ ਗਿਆ। ਜਿੱਥੇ ਲੋਕਾਂ ਨੇ Ranjit Bawa ਦੇ ਸ਼ੋਅ ਦੇ ਵਿੱਚ ਹਾਜ਼ਰੀ ਭਰ ਕੇ ਖੂਬ ਮਸਤੀ ਕੀਤੀ ਹੈ, ਉੱਥੇ ਹੀ ਭੀੜ ਕਾਫੀ ਵੱਧ ਜਾਣ ਦੇ ਕਾਰਨ ਉਹਨਾਂ ਨੂੰ ਪੁਲਿਸ ਦੇ ਲਾਠੀਚਾਰਜ ਦਾ ਸਾਹਮਣਾ ਕਰਨਾ ਪਿਆ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵਿੱਚ ਜ਼ਿਆਦਾਤਰ ਨੌਜਵਾਨ ਮੌਜੂਦ ਸਨ। ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਕਾਬੂ ਕਰਨ ਦੇ ਲਈ ਲਾਠੀਚਾਰਜ ਕੀਤਾ ਹੈ, ਜਿਸ ਦੌਰਾਨ ਵੀਡੀਓ ਬਣਾਉਣ ਵਾਲੇ ਲੋਕਾਂ ਨੇ ਦੋਸ਼ ਲਾਇਆ ਕਿ ਜਦੋਂ ਪੁਲਿਸ ਦੀ ਕੁੱਟਮਾਰ ਦੀ ਵੀਡੀਓ ਬਣਾ ਰਹੇ ਸਨ ਤਾਂ ਉਹਨਾਂ ਦੇ ਮੋਬਾਈਲ ਫੋਨ ਵੀ ਖੋਹ ਲਏ ਗਏ। ਤਾਂ ਹੁਣ ਮੌਕੇ ਦੀਆਂ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ।
ਤੇਰੀ ਬਹੁਤ ਵੀਡੀਓ ਮੈਂ ਬਣਾਉਣਾ ਤੇਰੀ।
ਆ ਸਰਸ ਮੇਲੇ ਦੇ ਵਿੱਚ ਵੀਡੀਓ ਹੈ, ਲੋਕਾਂ ਨੇ ਟਿਕਟਾਂ ਲੈ ਲਈਆਂ। ਟਿਕਟਾਂ ਲੈਣ ਤੋਂ ਬਾਅਦ ਵੀ punjabpolice ਇਸ ਪੱਧਰ ਦਾ ਧੱਕਾ ਕਰ ਰਹੀ ਹੈ, ਧੱਕੇ ਮਾਰ ਕੇ ਲੋਕਾਂ ਨੂੰ ਕੱਢਿਆ ਜਾ ਰਿਹਾ। ਇਹਦੀ ਜ਼ਿੰਮੇਵਾਰੀ ਕੌਣ ਹੈ? ਜੇ ਗੱਲ ਕਰ ਰਹੇ ਆ ਤਾਂ ਧੱਕੇ ਮਾਰੇ ਜਾ ਰਹੇ ਨੇ। ਸਾਨੂੰ ਨਹੀਂ ਪਤਾ ਕੌਣ ਜਵਾਬਦੇਹੀ ਹੋਊਗੀ, ਕਿਹੜਾ ਜਵਾਬਦੇਹੀ ਕਰੂਗਾ। ਜੇ ਕਿਸੇ ਨੇ ਟਿਕਟਾਂ ਲੈ ਲਈਆਂ, ਟਿਕਟਾਂ ਤੁਸੀਂ ਪਹਿਲਾਂ ਬੰਦ ਕਰਾਓ। ਟਿਕਟਾਂ ਬਿਨਾਂ ਬੰਦ ਕਰਾਏ ਤੁਸੀਂ ਜਵਾਕਾਂ ਨੂੰ ਧੱਕੇ ਮਾਰੀ ਜਾਂਦੇ ਹੋ। ਇਹ ਸਰਸ ਮੇਲੇ ਦੀ ਅੱਜ ਦੀ ਰਾਤ ਦੀ ਵੀ ਵੀਡੀਓ ਆ, ਉਹ ਦੇਖ ਲਓ ਤੁਹਾਡੇ ਸਾਹਮਣੇ, ਉਹ ਲੋਕਾਂ ਨੂੰ ਧੱਕੇ ਮਾਰ ਕੇ ਭਜਾਇਆ ਜਾ ਰਿਹਾ। ਆ ਤੁਹਾਡੇ ਸਾਹਮਣੇ ਆ, ਚਲੋ ਆ ਧੱਕੇ ਮਾਰ ਕੇ ਭਜਾਇਆ ਜਾ ਰਿਹਾ ਉਰੇ। ਇਹਦੀ ਜ਼ਿੰਮੇਵਾਰੀ ਹੁਣ ਕੌਣ ਦੇਊਗਾ? ਪ੍ਰਸ਼ਾਸਨ ਇਸ ਪੱਧਰ ਦਾ ਧੱਕੇ ਮਾਰ ਰਿਹਾ ਵੀ ਲੋਕ ਆਪਣੇ ਪੈਸੇ ਲਾ ਕੇ, ਆਪਣੀ ਮਿਹਨਤਾਂ ਦੀ ਕਮਾਈਆਂ ਲਾ ਕੇ ਟਿਕਟਾਂ ਲਈ ਬੈਠੇ ਨੇ ਤੇ ਪ੍ਰਸ਼ਾਸਨ ਇਸ ਪੱਧਰ ਦਾ ਧੱਕੇ ਮਾਰ ਰਿਹਾ। ਵੀ ਪ੍ਰਸ਼ਾਸਨ ਨੂੰ ਪੁੱਛੇ ਵੀ ਧੱਕੇ ਮਾਰਨ ਦੀ ਅਥਾਰਟੀ ਕਿਸ ਨੇ ਦਿੱਤੀ ਉਹਨੂੰ? ਵੀ ਤੁਸੀਂ ਲੋਕਾਂ ਨਾਲ ਗੱਲ ਕਰੋ ਜਿਹੜੇ ਟਿਕਟਾਂ ਲਈ ਬੈਠੇ ਨੇ, ਤੁਸੀਂ ਪਹਿਲਾਂ ਟਿਕਟਾਂ ਬੰਦ ਕਰਾਓ।
ਅਸੀਂ ਯਾਰ ਬੰਦੇ ਨਹੀਂ ਅੰਦਰ ਸਾਨੂੰ ਤੁਹਾਡੇ 5-400 ਰੁਪਏ ਅਸੀਂ ਬੰਦੇ ਨਹੀਂ। ਚਲੋ ਵੀਰ ਜੀ, ਚਲੋ।
ਵੀ ਤੁਸੀਂ ਟਿਕਟਾਂ ਕਿਸ ਕਰਕੇ ਲਈਆਂ? ਵੀ ਤੁਸੀਂ ਪਹਿਲਾਂ ਅਨੇਕਾਂ ਲੋਕ, ਸੈਂਕੜੇ ਲੋਕ ਜਿਹੜੇ ਟਿਕਟਾਂ ਲੈ ਗਏ, ਹੁਣ ਉਹਨਾਂ ਨੂੰ ਇਸ ਪੱਧਰ ਧੱਕੇ ਮਾਰ ਕੇ ਕੱਢੇ ਜਾ ਰਹੇ ਹੋ।
ਅੱਛਾ, ਹਾਊਸਫੁੱਲ ਹੋ ਗਿਆ, ਹੁਣ ਤੂੰ ਕੰਧ ਟਪਾ ਦਈਏ। ਉਹ ਗੇਟ ਲਾਤਾ ਉੱਤੇ, ਹੋਰ ਕੀ ਭਾਲਦੇ ਜੇ ਗੇਟ ਲੌਕ ਹੋ ਗਿਆ ਬੱਚੇ, ਹੁਣ ਕੀ ਕਰੀਏ?
ਜਿਹੜੇ ਲੋਕਾਂ ਨੇ ਟਿਕਟ ਲਈ ਉਹਦੀ ਜਵਾਬਦੇਹੀ ਪੁਲਿਸ ਪ੍ਰਸ਼ਾਸਨ ਦਊਗਾ, ਮੇਲੇ ਦਾ ਪ੍ਰਸ਼ਾਸਨ ਦਊਗਾ, ਕੌਣ ਦਊਗਾ ਇਹ ਸਾਨੂੰ ਨਹੀਂ ਪਤਾ, ਪਰ ਫਿਰ ਵੀ ਲੋਕਾਂ ਨੂੰ ਧੱਕੇ ਮਾਰ ਕੇ ਇੱਥੋਂ ਕੱਢਿਆ ਜਾ ਰਿਹਾ ਆ। ਸਾਨੂੰ ਨਹੀਂ ਪਤਾ, ਲੋਕਾਂ ਦੇ ਨਿਆਣੇ ਸੀਗੇ ਉਰੇ, ਉਹਨਾਂ ਨੂੰ ਵੀ ਧੱਕੇ ਮਾਰੇ ਗਏ, ਔਰਤਾਂ ਨੂੰ ਵੀ ਧੱਕੇ ਮਾਰੇ ਗਏ ਪੁਲਿਸ ਵੱਲੋਂ। ਤੁਸੀਂ ਸਰਸ ਮੇਲੇ ਦੀ ਵੀਡੀਓ ਦੇਖ ਸਕਦੇ ਹੋ।
ਆਜੋ ਇੱਧਰ ਹੋ ਕੇ ਬਣਾ ਲਿਓ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ ਬਈ ਯਾਰ।
ਚਲੋ ਵੀਰੇ ਯਾਰ।
ਆਹ ਸਰਸ ਮੇਲੇ ਦੀ ਵੀਡੀਓ ਆ, ਪ੍ਰਸ਼ਾਸਨ ਵੱਲੋਂ ਫੋਨ ਖੋਹ ਲਿਆ ਗਿਆ ਸੀਗਾ। ਆ ਗਨਮੈਨ ਵੱਲੋਂ ਮੇਰਾ ਫੋਨ ਖੋਹ ਕੇ ਲੈ ਕੇ ਗਿਆ। ਲੋਕਾਂ ਦੇ ਲਾਠੀਚਾਰਜ ਕੀਤੇ ਜਾ ਰਹੇ ਨੇ ਬੇਫਾਲਤੂ ਦੇ। ਲੋਕਾਂ ਨੇ ਜਿਹੜੇ ਟਿਕਟ ਲੈ ਲਈ, ਜੇ ਟਿਕਟ ਦੀ ਜਵਾਬਦੇਹੀ ਮੰਗੀ ਤਾਂ ਲਾਠੀਚਾਰਜ ਕੀਤਾ ਗਿਆ। ਆ ਗੱਡੀ ਦੇ ਵਿੱਚ ਰੱਖ ਕੇ ਲੈ ਕੇ ਜਾ ਰਹੇ ਨੇ। ਆਹ ਮੁੰਡੇ ਨੂੰ ਗ੍ਰਿਫਤਾਰ ਕਰਕੇ ਲੈ ਕੇ ਚੱਲ ਗਏ ਉਹੀ ਬੇਫਾਲਤੂ ਦਾ।
ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ।
ਇਹਨਾਂ ਦੀ।